ਇਸ ਵਕਤ ਅਸੀਂ ਖੜ੍ਹੇ ਹਾਂ ਬੱਸ ਸਟੈਂਡ ਇਹ Chohra ਪਿੰਡ ਦਾ। Chohra ਪਿੰਡ ਇਹ ਰੋਡ ਹੈ Garhshankar ਤੋਂ ਬੰਗਾ, ਤੇ ਇਸ ਸਾਈਡ ਬੰਗਿਆਂ ਤੇ ਇਸ ਤਰਫ Garhshankar ਹੈ ਤੇ ਬੱਸ ਸਟੈਂਡ ਇਹ Garhshankar ਦੇ ਬੰਗੇ ਦੇ ਬਿਲਕੁਲ ਸੈਂਟਰ ਦੇ ਵਿੱਚ। ਆਹ ਰਸਤਾ ਇੱਥੋਂ ਮੁੜ ਜਾਂਦਾ ਏ Chohra ਪਿੰਡ ਨੂੰ। ਪਿੰਡ ਦੇ ਵਿੱਚ ਪ੍ਰਾਚੀਨ ਠਾਕਰ ਦੁਆਰਾ ਏ, ਗੱਦੀ ਡੇਰਾ ਬਾਬਾ ਦਾਸਨ ਜੀ ਦੀ ਪਿੰਡ Chohra ਦੇ ਵਿੱਚ। ਤੇ ਅੱਗੇ ਪਿੰਡ ਭੀਨ ਵੀ ਪੈਂਦਾ ਏ, ਭੀਨ ਪਿੰਡ ਇੱਧਰ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਬੜਾ ਭਾਰੀ ਬਰੋਟਾ ਏ, ਪਿੱਪਲ ਲੱਗਿਆ ਹੋਇਆ, ਮਿਕਸ ਹੈ ਇਹ ਵੀ, ਤੇ ਨਾਲ ਬੱਸ ਸਟੈਂਡ ਬਣਿਆ ਹੋਇਆ। ਤੇ ਨਾਲ ਹੀ ਬੱਸ ਸਟੈਂਡ ਬਣਿਆ ਹੋਇਆ। ਤੇ ਆਹ ਰਸਤਾ ਹੈ ਸਾਹਮਣੇ ਮੇਰੇ ਤੇ ਆ ਰਿਹਾ, ਇੱਥੋਂ 1 ਕਿਲੋਮੀਟਰ ਦੇ ਕਰੀਬ Chohra ਪਿੰਡ ਹੈ, Chohra ਪਿੰਡ। ਠੀਕ ਹੈ ਜੀ, ਇਹ ਗੇਟ ਹੈ Chohra ਪਿੰਡ ਦਾ। ਆਪਾਂ ਚੱਲਾਂਗੇ ਇਸ ਪਿੰਡ ਨੂੰ, ਦੇਖਦੇ ਹਾਂ ਅੱਗੇ ਕੀ ਕੁਛ। ਜ਼ਿਲ੍ਹਾ Hoshiarpur ਹੈ, ਤਹਿਸੀਲ Garhshankar ਦਾ ਪਿੰਡ ਹੈ Chohra. ਠੀਕ ਹੈ ਜੀ, ਇਹ ਬੱਸ ਸਟੈਂਡ ਬਣਿਆ ਹੋਇਆ ਸਵਾਰੀਆਂ ਦੇ ਬੈਠਣ ਲਈ, ਤੇ ਆਹ ਪਿੱਪਲ ਲੱਗਿਆ ਹੋਇਆ ਇੱਥੇ, ਬਹੁਤ ਪੁਰਾਣਾ ਪਿੱਪਲ ਹੈ। ਤੇ ਨਾਲ ਹੀ ਬਰੋਟਾ ਹੈ, ਪਰਲੀ ਸਾਈਡ ਦੇ ਵਿੱਚ ਬਰੋਟਾ ਹੈ ਬੱਸ ਸਟੈਂਡ ਤੇ। ਠੀਕ ਹੈ ਜੀ, ਇਹਦੇ ਨੇੜੇ ਹੀ ਪਿੰਡ ਪੈਂਦਾ ਹੈ ਭੀਨ ਤੇ ਬਸਿਆਲਾ, ਜ਼ਿਲ੍ਹਾ Hoshiarpur, ਤਹਿਸੀਲ Garhshankar ਦਾ ਪਿੰਡ ਹੈ Chohra. ਇਸ ਟਾਈਮ ਅਸੀਂ ਖੜ੍ਹੇ ਹਾਂ Chohra ਪਿੰਡ ਦੇ ਉੱਤਰ ਦੀ ਦਿਸ਼ਾ 'ਚ। ਤੁਸੀਂ ਦੇਖ ਰਹੇ ਹੋ Chohra ਪਿੰਡ ਦੇ ਘਰ। ਇਸ ਸਾਈਡ ਦੇ ਵਿੱਚ ਇਹ ਪਾਣੀ ਦਾ ਛੱਪੜ ਹੈ, ਕਾਫੀ ਵੱਡਾ ਹੈ, ਤੇ ਸਾਹਮਣੇ ਸ਼ਿਵ ਜੀ ਦਾ ਮੰਦਿਰ ਹੈ ਤੇ ਇਹ ਪਾਣੀ ਦੀ ਟੈਂਕੀ। ਤੇ ਇਸ ਤਰਫ ਆਪਾਂ ਅੰਦਰ ਚੱਲਾਂਗੇ ਫਿਰ ਵਾਪਸੀ ਤੇ। ਇਹ ਪ੍ਰਾਚੀਨ ਮੰਦਿਰ ਹੈ ਇੱਥੇ। ਠੀਕ ਹੈ ਜੀ, ਇਹ ਉੱਤਰ ਦੀ ਸਾਈਡ ਦੀਆਂ ਪੈਲੀਆਂ। ਠੀਕ ਹੈ ਜੀ, ਉੱਤਰ ਸਾਈਡ ਤੋਂ ਪਿੰਡ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਇਸ ਵਕਤ ਅਸੀਂ ਖੜ੍ਹੇ ਹਾਂ Chohra ਪਿੰਡ ਦੇ ਚੜ੍ਹਦੇ ਪਾਸੇ। ਇਹ ਰਸਤਾ ਜਾਂਦਾ ਏ ਦੇਨੋਵਾਲ ਕਲਾਂ ਨੂੰ, 1.5 ਕਿਲੋਮੀਟਰ ਤੇ ਪਿੰਡ ਹੈ ਦੇਨੋਵਾਲ ਕਲਾਂ।
ਤੇ ਇਸ ਤਰਫ ਤੁਸੀਂ ਇਹ ਪਿੰਡ ਦੇਖ ਰਹੇ ਹੋ, ਪਿੰਡ ਹੈ Chohra, ਠੀਕ ਹੈ ਜੀ। ਇਸ ਰੋਡ ਤੇ ਵੀ ਕੁਛ ਹੈ, ਅੱਗੇ ਚੱਲ ਕੇ ਮੈਂ ਦਿਖਾਉਂਦਾ ਤੁਹਾਨੂੰ। ਇਸ ਰੋਡ ਤੇ ਵੀ ਨਾ ਇੱਕ ਸਮਾਧ ਬਣਾਈ ਹੋਈ ਹੈ, ਕਿਹਦੀ ਇਹਦੇ ਬਾਰੇ ਤਾਂ ਪਿੰਡ ਦੇ ਲੋਕਾਂ ਨੂੰ ਹੀ ਪਤਾ ਹੋਏਗਾ। ਤੇ ਤੁਸੀਂ ਚੜ੍ਹਦੇ ਪਾਸੇ ਦੀਆਂ ਪੈਲੀਆਂ ਦੇਖ ਰਹੇ ਹੋ, ਠੀਕ ਹੈ ਜੀ। ਇਹ ਪਿੰਡ ਦੀ ਲੁੱਕ ਹੈ ਪਿੰਡ Chohra ਦੀ, ਠੀਕ ਹੈ ਜੀ। ਚੜ੍ਹਦੇ ਪਾਸੇ ਦੀਆਂ ਪੈਲੀਆਂ ਤੇ ਰਸਤਾ ਦੇਨੋਵਾਲ ਕਲਾਂ ਨੂੰ ਜਾਂਦਾ ਜੀ ਇਹ, ਠੀਕ ਹੈ ਜੀ। ਪਿੰਡ ਤੁਸੀਂ ਦੇਖ ਰਹੇ ਹੋ, ਪਿੰਡ ਹੈ Chohra, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ Hoshiarpur ਦਾ ਪਿੰਡ। ਗੜ੍ਹਸ਼ੰਕਰ ਬੰਗਾ ਰੋਡ ਤੇ ਪਿੰਡ ਪੈਂਦਾ ਇਹ। ਇਹ Chohra ਪਿੰਡ ਦੀ ਉੱਤਰ ਦੇ ਸਾਈਡ ਦੀ ਫਿਰਨੀ ਤੇ ਇਹ Chohra ਪਿੰਡ ਦੀ ਚੜ੍ਹਦੇ ਪਾਸੇ ਦੀ ਫਿਰਨੀ ਹੈ। ਫਿਰਨੀ ਕੀ ਸੜਕ ਬਣੀ ਵੀ ਹੈ। ਇਹ ਜਾਂਦੀ ਅੱਗੇ ਬਸਿਆਲਾ ਪਿੰਡ ਨੂੰ, ਇਹ ਰੋਡ ਬਸਿਆਲਾ ਨੂੰ ਨਿਕਲ ਜਾਂਦਾ ਜੀ। ਇੱਕ ਇਹ ਛੱਪੜ ਚੜ੍ਹਦੇ ਪਾਸੇ Chohra ਪਿੰਡ ਦੇ ਵਿੱਚ ਤੇ ਨਾਲ ਲਾਲਾਂ ਵਾਲੇ ਪੀਰ ਦਾ ਡੇਰਾ ਬਣਾਇਆ ਹੋਇਆ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ ਤੇ ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ, ਠੀਕ ਹੈ ਜੀ। ਪਿੰਡ Chohra। ਇਸ ਵਕਤ ਅਸੀਂ ਖੜ੍ਹੇ ਹਾਂ ਦੱਖਣ ਦੇ ਫਿਰਨੀ ਤੇ। ਇਹ ਦੱਖਣ ਦੀ ਫਿਰਨੀ ਹੈ ਤੇ ਇਹ ਅੱਗੇ ਰਸਤਾ ਨਿਕਲ ਜਾਂਦਾ ਹੈ ਭੀਣ ਪਿੰਡ ਨੂੰ, ਪਿੰਡ ਹੈ ਭੀਣ। ਤੇ ਇੱਧਰੋਂ ਇਹ ਰਸਤਾ ਚਲਿਆ ਜਾਂਦਾ ਬਸਿਆਲੇ ਨੂੰ, 1.5 ਕਿਲੋਮੀਟਰ ਤੇ ਬਸਿਆਲਾ। ਤੇ ਇਸ ਤਰਫ ਤੇ ਇਹ ਤੁਸੀਂ ਪਿੰਡ ਦੇਖ ਰਹੇ ਹੋ Chohra, ਦੱਖਣ ਦੀ ਤਰਫ ਖੜ੍ਹੇ ਹਾਂ ਅਸੀਂ ਕੋਰਨਰ ਤੇ, ਤੇ ਇਹ ਚੜ੍ਹਦੇ ਪਾਸੇ ਦੀ ਫਿਰਨੀ, ਠੀਕ ਹੈ ਜੀ। ਚੱਲਾਂਗੇ ਅਸੀਂ ਪਿੰਡ ਦੇ ਅੰਦਰ ਵੀ, ਅੰਦਰ ਵੀ ਦੇਖਾਂਗੇ ਕੀ ਕੁਛ ਹੈ। ਇਸ ਟਾਈਮ ਅਸੀਂ ਖੜ੍ਹੇ ਹਾਂ ਭੀਨ ਰੋਡ ਤੇ। ਇਹ ਰੋਡ ਜਾਂਦਾ ਹੈ ਭੀਨ ਨੂੰ ਤੇ ਲਹਿੰਦੇ ਪਾਸੇ ਦੀਆਂ ਪੈਲੀਆਂ ਤੇ ਸਾਹਮਣੇ ਪਿੰਡ ਹੈ Chohra ਤੇ ਇਹ ਲਹਿੰਦੇ ਪਾਸੇ ਦੀ ਫਿਰਨੀ ਹੈ, ਠੀਕ ਹੈ ਜੀ। ਬੜਾ ਸਾਫ ਸੁਥਰਾ ਪਿੰਡ ਹੈ, ਠੀਕ ਹੈ ਜੀ। ਤੇ ਇਹ ਮੇਨ ਰੋਡ ਨੂੰ ਨਿਕਲ ਜਾਂਦਾ ਜਿੱਧਰ ਇਹ ਮੋਟਰਸਾਈਕਲ ਗਿਆ, ਤੇ ਆਹ ਰਸਤਾ ਫਿਰ ਚਲਿਆ ਜਾਂਦਾ ਭੀਨ ਪਿੰਡ ਨੂੰ। ਜ਼ਿਲ੍ਹਾ Hoshiarpur ਦਾ ਪਿੰਡ ਹੈ ਇਹ Chohra, ਤਹਿਸੀਲ ਹੈ ਗੜ੍ਹਸ਼ੰਕਰ, ਠੀਕ ਹੈ ਜੀ। ਇਹ ਉੱਤਰ ਦੀ ਦਿਸ਼ਾ ਹੈ।
ਵਕਤ ਅਸੀਂ ਪਿੰਡ Chohra ਦੇ ਬਿਲਕੁਲ ਸੈਂਟਰ ਦੇ ਵਿੱਚ ਹਾਂ, ਮਸਜਿਦ ਦੇ ਕੋਲ ਹਾਂ। ਇਹ ਗਲੀ ਹੇਠ ਤੇ ਆਉਂਦੀ ਹੈ, ਉੱਪਰ ਚੜ੍ਹਦੀ। ਇੱਕ ਇਹ ਟੋਟਾ ਛੋਟਾ ਜਿਹਾ ਮੁੜਦਾ, ਭੀੜੀ ਜਿਹੀ ਗਲੀ ਹੈ, ਇਹ ਅੱਗੇ ਲੰਘ ਜਾਂਦੀ ਹੈ। ਇਹ ਮਸਜਿਦ ਦੇ ਬਿਲਕੁਲ ਕੋਲ ਹੈ। ਇਹਦੇ ਅੰਦਰ ਕਬਰਾਂ ਨੇ, ਆਪਾਂ ਕਬਰਾਂ ਦੇਖ ਲੈਂਦੇ। ਠੀਕ ਹੈ ਜੀ। ਤੇ ਇਹ ਕਬਰਾਂ ਨੇ ਇੱਥੇ ਦੀਆਂ। ਠੀਕ ਹੈ ਜੀ। ਇੱਥੇ ਅਸੀਂ ਪਤਾ ਕੀਤਾ ਸੀ ਵੀ ਮੁਹੰਮਦ ਖਾਨ ਦੀ ਕਬਰ ਕਿੱਥੇ ਹੈ। ਇਹਨਾਂ ਨੇ ਕੁਛ ਦੱਸਿਆ ਹੈ ਤੇ ਆਪਾਂ ਗੱਲ ਵੀ ਕਰ ਲੈਂਦੇ। ਭਾਜੀ, ਕਿਹਦੀਆਂ ਕਬਰਾਂ ਨੇ ਇਹ?
ਭਾਈ, ਇਹ ਜੋੜੀਆਂ ਕਬਰਾਂ ਕਹਿੰਦੇ ਭਾਈ।
ਅੱਛਾ, ਜੋੜੀਆਂ ਕਬਰਾਂ ਏ। ਤੇ ਇਹਨਾਂ ਨੂੰ ਵੀ ਕਨਫਰਮ ਨਹੀਂ ਹੈਗੇ ਵੀ ਮੁਹੰਮਦ ਖਾਨ ਦੀ ਕਬਰ ਕਿਹੜੀ ਹੈ। ਤੇ ਇੱਕ ਕਬਰ ਹੋਰ ਹੈ, ਉਹ ਢੇਰੀ ਵਾਲਿਆਂ ਦੀ ਹੈ, ਉਹ ਵੀ ਪਿੰਡ ਦੇ ਬਾਹਰ-ਬਾਹਰ।
ਜਾਣਾ ਭਾਈ ਉੱਥੇ ਭਾਈ, ਉਹ ਇਹਨਾਂ ਦੇ ਵਿੱਚੋਂ ਹੀ ਭਾਈ, ਉਹਨਾਂ ਭਰਾ ਇਹ ਦੋਵੇਂ ਤੀਵੀਂ ਆਦਮੀ ਦੀ ਭਾਈ ਕਬਰ ਹੈ।
ਠੀਕ ਹੈ ਜੀ। ਤੇ ਇਹ ਜਿਹੜੀਆਂ ਕਬਰਾਂ ਤੁਸੀਂ ਦੇਖ ਰਹੇ ਹੋ, ਇਹ ਕਿਹਾ ਜਾਂਦਾ ਵੀ ਦੋਨੋਂ ਤੀਵੀਂ ਆਦਮੀ ਦੀ, ਹਸਬੈਂਡ ਵਾਈਫ ਦੀਆਂ, ਤੇ ਦੂਜੇ ਭਰਾ ਨੇ ਇਹਨਾਂ ਦੇ, ਦੂਸਰੇ ਇਹਨਾਂ ਦੇ ਭਰਾ ਨੇ।
ਇਹਨਾਂ ਦੇ ਭਰਾ ਆ।
ਠੀਕ ਹੈ ਜੀ। ਤੇ ਇਹ ਮਸਜਿਦ ਬਹੁਤ ਸ਼ਾਨਦਾਰ ਬਣਾਈ ਵੀ ਹੈ, ਸਾਰਾ ਪਿੰਡ ਸਾਫ ਸੁਥਰਾ। ਖੁਸ਼ੀ ਬਹੁਤ ਮਿਲੀ ਸਾਨੂੰ ਇਸ ਪਿੰਡ 'ਚ ਘੁੰਮ ਕੇ, ਨਹੀਂ ਤਾਂ ਕਿਤੇ ਗਲੀਆਂ ਦਾ ਬੁਰਾ ਹਾਲ, ਕਿਤੇ ਪਾਣੀ ਖੜਿਆ। ਠੀਕ ਹੈ ਜੀ। ਭਾਜੀ ਆਏ ਮਾੜਾ ਜਿਹਾ ਅੰਦਰ ਦੱਸਿਓ ਸਾਨੂੰ ਪੁਰਾਣੀ ਆ ਅੰਦਰ ਦਾ।
47 ਤੋਂ ਪਹਿਲਾਂ ਦੀ ਹੈ ਭਾਈ।
ਇਹ ਸਾਰਾ ਕੁਛ ਅੰਦਰ ਦਾ ਜੋ ਹੈ, ਇਹ ਸਾਰਾ 47 ਤੋਂ ਪਹਿਲਾਂ ਦਾ। ਇਹ ਛੱਤ ਵੀ, ਛੱਤ ਤੁਹਾਨੂੰ ਮੈਂ ਉੱਪਰ ਜਾ ਕੇ ਵੀ ਦਿਖਾ ਦਿੰਦਾ। ਇਹ ਸਾਰਾ ਕੁਛ 47 ਤੋਂ ਪਹਿਲਾਂ ਦਾ ਹੈ। ਠੀਕ ਹੈ ਜੀ।
ਇਹਦਾ ਕਹਿੰਦੇ ਭਾਈ ਘਰ ਸੀਗੇ ਨਾ
ਇਹ ਸਾਰਾ ਕੁਛ ਪੁਰਾਣਾ ਹੈ, 47 ਤੋਂ ਪਹਿਲਾਂ ਦਾ। ਠੀਕ ਹੈ ਜੀ। ਉੱਪਰ ਨੂੰ ਹੈਗਾ ਰਸਤਾ ਛੱਤ?
ਭਾਈ, ਉੱਪਰ ਭਾਈ ਉਹ ਨਹੀਂ ਹੈਗਾ ਭਾਈ।
ਨਹੀਂ ਨਹੀਂ, ਉਹ ਛੱਤ ਤੇ ਦੇਖਣੀ ਹੈ।
ਛੱਤ ਭਾਈ ਉਹ ਦੁਆ ਕੰਮ ਚੱਲਦਾ ਪਿਆ ਜੀ।
ਅੱਛਾ ਅੱਛਾ। ਇਹ ਉੱਪਰ ਦਾ ਵਿਊ ਤੁਸੀਂ ਦੇਖ ਰਹੇ, ਠੀਕ ਹੈ ਜੀ। ਇਸ ਜਗ੍ਹਾ ਤੇ ਖੂਹ ਹੁੰਦਾ ਸੀ, ਬਿਲਕੁਲ ਮਸਜਿਦ ਦੇ ਸਾਹਮਣੇ, ਸੁੱਕ ਗਿਆ ਸੀ ਤੇ ਫਿਰ ਅੱਜ ਕੱਲ੍ਹ ਇਹ ਬੰਦ ਕਰ ਦਿੱਤਾ। ਬਿਲਕੁਲ ਮਸਜਿਦ ਦੇ ਸਾਹਮਣੇ ਸੀ। ਠੀਕ ਹੈ ਜੀ। ਇਹ ਬਿਲਕੁਲ ਸੈਂਟਰ ਦੇ ਵਿੱਚ ਇਹ ਡੇਅਰੀ ਵਾਲੇ ਦਾ ਦਰਬਾਰ ਹੈ ਤੇ ਇੱਥੇ ਬਰੋਟਾ ਲੱਗਿਆ ਵਾ ਭਾਰੀ ਤੇ ਖੂਹ ਵੀ ਹੈ। ਇਹ ਪੁਰਾਣਾ ਖੂਹ।
ਤੇ ਇੱਕ ਚੀਜ਼ ਤੁਹਾਨੂੰ ਹੋਰ ਭੇਜ ਦਿੰਦੇ ਹਾਂ, ਸਾਡੇ ਤੋਂ ਤਾਂ ਇਹ ਪੜ੍ਹ ਨਹੀਂ ਹੋਣਾ, ਇਹ ਨਾਮ ਜ਼ਰੂਰ ਸਾਨੂੰ ਕਨਫਰਮ ਕਰਿਓ ਕਿਹਨਾਂ ਦੇ ਨੇ।
ਇਹ ਹੈਗਾ ਗ੍ਰਾਮ ਪੰਚਾਇਤ Chohra ਜੀ।
ਹੈਂ, ਗ੍ਰਾਮ ਪੰਚਾਇਤ Chohra ਹੈ, ਠੀਕ ਹੈ।
ਗ੍ਰਾਮ ਪੰਚਾਇਤ Chohra. ਹਾਂਜੀ ਹਾਂਜੀ।
ਤੇ ਖੂਹ ਹੈ ਇਹ ਪੁਰਾਣਾ, ਤੇ ਸੁੱਕ ਗਿਆ ਹੁਣ ਤਾਂ, ਇਹ ਪਾਣੀ ਹੈ ਨਹੀਂ, ਇਹਦੇ ਛੱਤ ਪਾਤੀ ਵੀ ਹੈ। ਠੀਕ ਹੈ ਜੀ। ਇੱਕ ਗਲੀ ਇਹਦੇ ਵਿੱਚ ਇਹ ਜਾਂਦੀ ਹੈ ਤੇ ਬਾਹਰ ਨੂੰ ਚਲੀ ਜਾਂਦੀ ਹੈ। ਠੀਕ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਬੋਹੜ ਦਾ ਦਰਖਤ ਹੈ, ਹਾਂ, ਕਾਫੀ ਵੱਡਾ, ਬੜੀ ਸੰਭਾਲ ਰੱਖੀ ਵੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਫਾਈ ਹੈ ਇੱਥੇ। ਠੀਕ ਹੈ ਜੀ। ਇਹ ਬਾਬਾ ਜੀ ਦੇਹਰੀ ਵਾਲਿਆਂ ਦੀ ਕਬਰ। ਠੀਕ ਹੈ ਜੀ। ਇਹਦੇ ਅੰਦਰ ਆ ਗਏ ਅਸੀਂ ਤੇ ਕਬਰ ਤੁਸੀਂ ਦੇਖ ਰਹੇ ਹੋ, ਸ਼ੀਸ਼ੇ ਨਾਲ ਉੱਪਰ ਤੇ ਫਿਟਿੰਗ ਕੀਤੀ ਵੀ ਹੈ। ਵਿੱਚ ਤੇ ਦੇਖ ਰਹੇ ਹਾਂ ਪਿੰਡ Chohra, Tehsil Garhshankar ਤੇ ਜ਼ਿਲ੍ਹਾ Hoshiarpur ਦਾ ਪਿੰਡ ਹੈ। ਠੀਕ ਹੈ। ਇਹਨੂੰ ਦੇਹਰੀ ਵਾਲੇ ਬਾਬਾ ਜੀ ਕਹਿੰਦੇ ਨੇ। ਠੀਕ ਹੈ ਜੀ। ਤੇ ਨਾਲ ਇਹ ਤੁਸੀਂ ਬਰੋਟਾ ਦੇਖ ਰਹੇ ਹੋ ਤੇ ਉਹ ਵਾਲਾ ਖੂਹ ਹੈ ਸਾਹਮਣੇ। ਠੀਕ ਹੈ ਜੀ। ਪਿੰਡ Chohra. ਹਾਂ, ਇਹ ਗਲੀ ਮਸਜਿਦ ਵੱਲ ਚਲੀ ਜਾਂਦੀ ਹੈ ਤੇ ਇਹ ਗਲੀ ਬਾਹਰ ਵੱਲ ਚਲੀ ਜਾਂਦੀ ਹੈ।